ਸਤਿ ਸ਼੍ਰੀ ਅਕਾਲ ਪੰਜਾਬੀਓ! ਇਹ ਵੱਡੀ ਖਬਰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਕੈਨੇਡਾ ਦੀ ਇਮੀਗ੍ਰੇਸ਼ਨ ਦੀ ਦੁਨੀਆ 'ਚ ਇੱਕ ਭੁਚਾਲ ਆ ਗਿਆ ਹੈ। ਕੈਨੇਡਾ ਸਰਕਾਰ ਨੇ ਰਾਤੋਂ ਰਾਤ ਆਪਣਾ ਇਮੀਗ੍ਰੇਸ਼ਨ ਮੰਤਰੀ ਹੀ ਬਦਲ ਦਿੱਤਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਮਾਰਕ ਮਿੱਲਰ, ਜਿਸ ਨੇ ਪਿਛਲੇ ਕੁਝ ਮਹੀਨਿਆਂ 'ਚ ਪੰਜਾਬੀਆਂ ਅਤੇ ਭਾਰਤੀਆਂ ਦੇ ਕੈਨੇਡਾ ਆਉਣ ਦੇ ਰਾਸਤੇ ਆਲਮੋਸਟ ਬੰਦ ਕਰ ਦਿੱਤੇ ਸਨ, ਹੁਣ ਉਸ ਨੂੰ ਕੁਰਸੀ ਤੋਂ ਹਟਾ ਦਿੱਤਾ ਗਿਆ ਹੈ। ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਰਨੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਕੈਨੇਡਾ ਨੂੰ ਇੱਕ ਨਵਾਂ ਇਮੀਗ੍ਰੇਸ਼ਨ ਮੰਤਰੀ ਮਿਲ ਗਿਆ ਹੈ, ਰੋਸ਼ੇਲ ਬੈਂਡਿਆਨ, ਜੋ ਪਹਿਲਾਂ ਭਾਸ਼ਾ ਮੰਤਰੀ ਸੀ। ਕਹਿੰਦੇ ਨੇ ਕਿ ਨਵੇਂ ਮੰਤਰੀ ਦੇ ਆਉਣ ਨਾਲ ਇਮੀਗ੍ਰੇਸ਼ਨ ਪਾਲਿਸੀ 'ਚ ਵੱਡੇ ਬਦਲਾਅ ਆ ਸਕਦੇ ਹਨ ਤੇ ਇਹ ਪੰਜਾਬੀਆਂ ਲਈ ਸੁਨਹਿਰੀ ਮੌਕਾ ਹੋ ਸਕਦਾ ਹੈ। ਜਿੱਥੇ ਮਾਰਕ ਮਿੱਲਰ ਨੇ ਸਖਤ ਫੈਸਲੇ ਲੈ ਕੇ student visa, open work permit, P R routes, ਹਰ ਚੀਜ਼ ਤੇ ਪਾਬੰਦੀ ਲਾਈ ਸੀ, ਹੁਣ ਰੋਸ਼ਲ ਬੈਂਡਿਆਨ ਦੇ ਆਉਣ ਨਾਲ ਲੋਕਾਂ ਨੂੰ ਨਵੀਂ ਉਮੀਦ ਮਿਲੀ ਹੈ। ਇਹ ਤਾਂ ਸ਼ੁਰੂਆਤ ਹੈ ਦੋਸਤੋ। ਹੁਣ ਗੱਲ ਕਰੀਏ ਦੂਜੀ ਵੱਡੀ ਅਪਡੇਟ ਦੀ। ਕੈਨੇਡਾ ਦੀ ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਨਵਾਂ ਪੀਆਰ ਪ੍ਰੋਗਰਾਮ ਲਾਂਚ ਕੀਤਾ ਜਾ ਰਿਹਾ ਹੈ, ਜਿਸ ਤਹਿਤ ਹਜ਼ਾਰਾਂ ਪੰਜਾਬੀਆਂ ਅਤੇ ਭਾਰਤੀਆਂ ਨੂੰ ਸਿੱਧੀ ਪਰਮਨੈਂਟ ਰੈਜ਼ੀਡੈਂਸੀ ਏ ਪੀਆਰ ਮਿਲ ਸਕਦੀ ਹੈ। ਇਹ ਕੋਈ ਛੋਟਾ ਐਲਾਨ ਨਹੀਂ ਹੈ, ਕਿਉਂਕਿ ਹੁਣ ਜਿਨ੍ਹਾਂ ਕੋਲ ਕੈਨੇਡਾ ਵਿੱਚ ਛੇ ਮਹੀਨੇ ਤੋਂ ਇੱਕ ਸਾਲ ਦਾ ਅਨੁਭਵ ਹੈ, ਉਹ ਬਿਨਾਂ ਕਿਸੇ ਵੱਡੇ ਰੁਕਾਵਟ ਦੇ ਪੀਆਰ ਲਈ ਅਪਲਾਈ ਕਰ ਸਕਣਗੇ। ਖਾਸ ਕਰਕੇ ਜਿਹੜੇ ਲੋਕ truck driving, nursing, caregiver, construction, restaurant ਜਾਂ ਹੋਰ ਐਸੈਂਸ਼ੀਅਲ ਜੌਬਸ ਕਰ ਰਹੇ ਹਨ, ਉਹ ਹੁਣ ਆਸਾਨੀ ਨਾਲ ਕੈਨੇਡਾ ਦੀ ਪੀਆਰ ਲੈ ਸਕਣਗੇ। ਇਹ ਪ੍ਰੋਗਰਾਮ ਉਹਨਾਂ ਲਈ ਵੀ ਹੈ ਜੋ ਭਾਰਤ ਵਿੱਚ ਰਹਿ ਕੇ ਸਪਾਂਸਰਸ਼ਿਪ, ਕੇਅਰਗਿਵਰ ਜਾਂ ਵਰਕ ਪਰਮਿਟ ਰਾਹੀਂ ਵੀ ਪੀਆਰ ਲੈਣਾ ਚਾਹੁੰਦੇ ਹਨ। ਦੋਸਤੋ, ਇਹ ਦੋ ਵੱਡੀਆਂ ਖਬਰਾਂ ਪੰਜਾਬੀਆਂ ਲਈ ਨਵੀਂ ਰੋਸ਼ਨੀ ਦੀ ਕਿਰਨ ਹਨ, ਕਿਉਂਕਿ ਜਿੱਥੇ ਮਾਰਕ ਮਿਲਰ ਨੇ ਰਸਤਾ ਆਲਮੋਸਟ ਬੰਦ ਕਰ ਦਿੱਤਾ ਸੀ, ਹੁਣ ਨਵਾਂ ਮੰਤਰੀ ਆਉਣ ਤੇ ਨਵਾਂ ਪ੍ਰਧਾਨ ਮੰਤਰੀ ਮਾਰਕ ਕਰਨੇ ਵੱਲੋਂ ਇਹ ਦਰਵਾਜ਼ੇ ਦੁਬਾਰਾ ਖੋਲ੍ਹੇ ਜਾ ਰਹੇ ਹਨ। ਇਹੋ ਕਰਕੇ ਜੇ ਤੁਸੀਂ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਹੋ, ਤਾਂ ਇਹ ਮੌਕਾ ਕਦੇ ਨਾ ਗਵਾਓ। ਜੇ ਤੁਸੀਂ ਕੈਨੇਡਾ ਵਿੱਚ ਹੋ, ਤਾਂ ਇਕੱਤੀ ਮਾਰਚ ਤੋਂ ਪਹਿਲਾਂ ਆਪਣਾ ਅਨੁਭਵ ਪੂਰਾ ਕਰ ਲਵੋ ਅਤੇ ਜੇ ਭਾਰਤ ਵਿੱਚ ਹੋ, ਤਾਂ ਹੁਣ ਤੋਂ ਸਪਾਂਸਰਸ਼ਿਪ ਜਾਂ ਵਰਕ ਪਰਮਿਟ ਦੀ ਤਿਆਰੀ ਸ਼ੁਰੂ ਕਰੋ। ਇਹ ਖਬਰ ਸੁਣ ਕੇ ਤੁਸੀਂ ਵੀ ਸ਼ੌਕਡ ਹੋਏ ਹੋਵੋਗੇ, ਕਿਉਂਕਿ ਕੈਨੇਡਾ ਵਿੱਚ ਇਮੀਗ੍ਰੇਸ਼ਨ ਦੀ ਲਹਿਰ ਮੁੜ ਚੱਲਣੀ ਸ਼ੁਰੂ ਹੋ ਰਹੀ ਹੈ। ਦੋਸਤੋ, ਜੇ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ, Canada P R twenty twenty-five thank you comment ਕਰਨਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਅਗਲੀ ਵੀਡੀਓ 'ਚ ਅਸੀਂ ਤੁਹਾਨੂੰ ਨਵੇਂ ਪੀਆਰ ਪ੍ਰੋਗਰਾਮ ਦੀ ਪੂਰੀ detail, eligibility, step by step process ਦੱਸਾਂਗੇ। ਧੰਨਵਾਦ ਜੀ।